ਵਾਰਡ ਨੰਬਰ ਪੰਜ ਤੋਂ ਆਪਾਂ ਗੱਲ ਕਰਦੇ ਹਾਂ, ਜੇਕਰ ਤੇਰਾਂ ਵਾਰਡਾਂ ਦੇ ਵਿੱਚੋਂ ਵਾਰਡ ਨੰਬਰ ਪੰਜ ਤੋਂ ਆਪਣਾ ਗੁਰਸੇਵਕ ਸਿੰਘ ਦੀ ਧਰਮ ਪਤਨੀ ਦਲਜੀਤ ਕੌਰ ਜਿਹੜੇ ਆਜ਼ਾਦ ਉਮੀਦਵਾਰ ਹੈਗੇ ਆ, ਉਹ ਜਿੱਤ ਚੁੱਕੇ ਹੈਗੇ ਆ। ਲੰਮੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਉਮੀਦਵਾਰਾਂ ਵੱਲੋਂ, ਜਿਹੜੇ ਉਮੀਦਵਾਰ ਦੇ ਹੱਕਦਾਰ ਹੈਗੇ ਆ, ਜਿਹੜੇ ਸਪੋਰਟਰ ਹੈਗੇ ਆ, ਉਹਨਾਂ ਵੱਲੋਂ ਜਿਹੜਾ ਜਿੱਤ ਦੀ ਖੁਸ਼ੀ ਦੇ ਵਿੱਚ ਭੰਗੜੇ ਪਾਏ ਜਾ ਰਹੇ ਆ, ਡੀਜੇ ਲਾ ਕੇ ਭੰਗੜੇ ਪਾਏ ਜਾ ਰਹੇ ਆ, ਖੁਸ਼ੀ ਮਨਾਈ ਜਾ ਰਹੀ ਹੈਗੀ। ਤੁਸੀਂ ਤਸਵੀਰਾਂ ਮੇਰੇ ਸਾਹਮਣੇ ਦੇਖ ਸਕਦੇ ਹੋ। ਜਿਹੜੇ ਉਮੀਦਵਾਰ ਹੈਗੇ ਆ, ਉਮੀਦਵਾਰ ਨੂੰ ਪਿਆਰ ਕਰਨ ਵਾਲੇ, ਚਾਹਣ ਵਾਲੇ ਜਿਹੜੇ ਇੱਥੇ ਹੁਣ ਜਿਹੜਾ ਮੱਲਾਂ ਵਾਲੇ ਤੋਂ ਜਿਹੜਾ ਪਿੰਡ ਬਸਤੀ ਸੁਣਮਾ ਹੈਗੀ, ਉਧਰ ਜਾ ਰਹੇ ਹੈਗੇ ਆ। ਲਗਾਤਾਰ ਜਿਹੜਾ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਵਾਰਡ ਨੰਬਰ ਪੰਜ ਤੋਂ ਆਜ਼ਾਦ ਉਮੀਦਵਾਰ ਭੈਣ ਜੀ ਦਲਜੀਤ ਬਲਜੀ ਦਲਜੀਤ ਕੌਰ ਜਿੱਤੇ ਹੈਗੇ ਆ। ਤੁਸੀਂ ਲਗਾਤਾਰ ਤਸਵੀਰਾਂ ਦੇਖ ਸਕਦੇ ਹੈਗੇ। ਸੋ ਖੁਸ਼ੀ ਦੇ ਵਿੱਚ ਭੰਗੜੇ ਪਾਏ ਜਾ ਰਹੇ ਆ ਔਰ ਸਾਡੇ ਨਾਲ ਉਮੀਦਵਾਰ ਵੀ ਤੁਸੀਂ ਸਾਹਮਣੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਉਮੀਦਵਾਰ ਵੀ ਸਾਡੇ ਨਾਲ ਮੌਜੂਦ ਹੈਗੇ ਆ। ਸਾਰੀ ਗੱਲਬਾਤ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੈਗੇ ਹੋ। ਵੱਡੀ ਜਿਹੜੀ ਖੁਸ਼ੀ ਹੈ ਜਿਹੜੀ ਸਮਰਥਕਾਂ ਵੱਲੋਂ ਮਨਾਈ ਜਾ ਰਹੀ ਹੈਗੀ ਹੈ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਸਮਰਥਕਾਂ ਵੱਲੋਂ ਢੋਲ ਢਮੱਕੇ ਦੇ ਨਾਲ ਭੰਗੜੇ ਪਾਇਆ ਜਾ ਰਿਹਾ। ਤੁਸੀਂ ਉਮੀਦਵਾਰ ਵੀ ਦੇਖ ਸਕਦੇ ਹੋ, ਉਮੀਦਵਾਰ ਦੇ ਸਮਰਥਕ ਵੀ ਦੇਖ ਸਕਦੇ ਹੋ। ਖੁਸ਼ੀ ਦੇ ਪਲ ਜਿਹੜੇ ਤੁਹਾਡੇ ਨਾਲ ਤਸਵੀਰਾਂ ਦੇ ਵਿੱਚ ਅਸੀਂ ਸਾਂਝੇ ਕਰ ਰਹੇ ਹੈਗੇ। ਲਗਾਤਾਰ ਇੱਕ ਵੱਡਾ ਕਾਫਲਾ ਜਿਹੜਾ ਸਮਰਥਕਾਂ ਦੇ ਰੂਪ ਦੇ ਵਿੱਚ ਬਸਤੀ ਸੁਨਮਾ ਨੂੰ ਵਾਧਾ ਹੋਇਆ। ਆਪਣੇ ਜਿਹੜੇ ਆਜ਼ਾਦ ਉਮੀਦਵਾਰ ਹੈਗੇ ਆ, ਉਹਨਾਂ ਵੱਲੋਂ ਜਿਹੜੀ ਨਾਲ ਜਿਹੜੇ ਸਪੋਰਟ ਦੇ ਵਿੱਚ ਖੁਸ਼ੀ ਜ਼ਾਹਰ ਕੀਤੀ ਜਾ ਰਹੀ ਹੈ। ਲਗਾਤਾਰ ਤੁਹਾਡੇ ਨਾਲ ਅਸੀਂ ਤਸਵੀਰਾਂ ਸਾਂਝੀਆਂ ਕਰਾਂਗੇ। ਸੋ ਮੇਰੇ ਨਾਲ ਆਜ਼ਾਦ ਉਮੀਦਵਾਰ ਵਾਰਡ ਨੰਬਰ ਪੰਜ ਤੋਂ ਭੈਣ ਦਲਜੀਤ ਕੌਰ ਜੀ ਜਿਹੜੇ ਜਿੱਤੇ ਹੈਗੇ ਆ, ਉਹ ਹੈਗੇ ਆ। ਭੈਣ ਜੀ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਜੀ।
ਤੁਹਾਨੂੰ ਵੀ ਵੀਰ ਜੀ, ਸਾਰੇ ਵੀਰਾਂ ਨੇ।
ਕੀ ਕਹਿਣਾ ਚਾਹੋਗੇ ਇਸ ਜਿੱਤ ਤੇ?
ਸਾਰੇ ਵੀਰਾਂ ਦੇ ਸਹਿਯੋਗ ਨਾਲ ਜਿੱਤੇ।
ਠੀਕ ਹੈ, ਕਿਸ ਤਰ੍ਹਾਂ ਦੇ ਕੰਮ ਕਰੋਗੇ? ਸਾਰਿਆਂ ਦੀ ਗੱਲਬਾਤ ਜ਼ਰੂਰ ਸੁਣੋਗੇ ਜੀ।
ਹਾਂਜੀ, ਬਹੁਤ
ਹਾਂਜੀ, ਬਹੁਤ ਬਹੁਤ ਮੁਬਾਰਕਾਂ ਜੀ। ਸੋ ਮੇਰੇ ਨਾਲ ਭਾਈ ਗੁਰਸੇਵਕ ਸਿੰਘ ਜੀ, ਗੁਰਸੇਵਕ ਸਿੰਘ ਜੀ, ਬਾਈ ਜੀ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਹਾਂਜੀ ਹਾਂਜੀ, ਤੁਹਾਨੂੰ ਵੀ ਬਹੁਤ ਬਹੁਤ ਜੀ।
ਤੇ ਕਿਸ ਤਰ੍ਹਾਂ ਦਾ ਲੱਗ ਰਿਹਾ ਜੀ ਅੱਜ?
ਬਹੁਤ ਵਧੀਆ ਜੀ, ਬਹੁਤ ਲੋਕਾਂ ਸਹਿਯੋਗ ਦਿੱਤਾ ਹੈ।
ਆਜ਼ਾਦ ਉਮੀਦਵਾਰ ਵਾਰਡ ਨੰਬਰ ਪੰਜ ਤੋਂ ਜਿਹੜਾ ਜਿੱਤੇ ਹੈਗੇ ਆ ਗੁਰਸੇਵਕ ਸਿੰਘ ਦੀ ਧਰਮ ਪਤਨੀ ਦਲਜੀਤ ਕੌਰ ਜੀ।
ਦਲਜੀਤ ਕੌਰ।
ਸੋ ਮੇਰੇ ਨਾਲ ਬਾਬਾ ਅਮਰ ਸਿੰਘ ਜੀ ਪਿੰਡ ਇਲਮੇ ਵਾਲੇ ਤੋਂ।
ਹਾਂਜੀ,
ਬਾਬਾ ਜੀ, ਕਿਸ ਤਰ੍ਹਾਂ ਦੇਖਦੇ ਹੋ ਸਾਰੀ ਜਿੱਤ ਨੂੰ?
ਜਿੱਤ ਬਹੁਤ ਵਧੀਆ ਹੋਈ ਆ। ਆਜ਼ਾਦ ਉਮੀਦਵਾਰ ਖੜਾ ਏ ਦਲਜੀਤ ਕੌਰ, ਭਾਈ ਗੁਰਸੇਵਕ ਸਿੰਘ ਦੀ ਧਰਮ ਪਤਨੀ। ਸਾਰੇ ਪੰਜ ਨੰਬਰ ਵਾਰਡ ਨੇ ਸਾਰਿਆਂ ਨੇ ਆਪੋ ਆਪਣਾ ਫਰਜ਼ ਸਮਝ ਕੇ ਤੇ ਪ੍ਰੇਮ ਨੂੰ ਉਤਸ਼ਾਹਿਤ ਕਰਦਿਆਂ ਪੰਜ ਨੰਬਰ ਵਾਰਡ ਤੇ ਜਿਹੜਾ ਉਮੀਦਵਾਰ ਹੈ ਦਲਜੀਤ ਕੌਰ ਆ, ਟਰੈਕਟਰ ਜਿਹੜਾ ਹੈ ਉਹਨਾਂ ਤੇ ਮੋਹਰ ਲਾ ਕੇ ਇਹਨਾਂ ਨੇ ਇਹਨੂੰ ਜਿਤਾਇਆ ਹੈ ਬਹੁਤ ਭਾਰੀ ਗਿਣਤੀ ਵੋਟਾਂ ਦੇ ਵਿੱਚ।
ਟਰੈਕਟਰ ਸੜਕ ਤੇ ਪੂਰਾ ਭੱਜਿਆ ਜੀ, ਫੁੱਲ ਸਪੀਡ ਤੇ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹ ਸਾਰੇ ਵੀਰ ਭਰਾਵਾਂ ਦੀ ਜਿੱਤ ਆ, ਜਿੰਨੀ ਸੰਗਤ ਹੈ ਨਾ ਗੁਰੂ ਦੀ, ਸਾਰਿਆਂ ਦੀ ਜਿੱਤ ਆ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ।
ਹਾਂਜੀ
ਬਾਈ ਜੀ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵੱਡੀ ਜਿੱਤ ਹੋਈ ਹੈ ਜੀ।
ਟੋਟਲ ਤਿੰਨ ਸੌ ਇਕਵੰਜਾ ਵੋਟਾਂ ਪੋਲ ਹੋਈਆਂ, ਜਿਹਦੇ ਚੋਂ ਦੋ ਸੌ ਛਿਆਹਠ ਸਾਨੂੰ ਪਈਆਂ, ਬਿਆਸੀ ਝਾੜੂ ਵਾਲਿਆਂ ਨੂੰ ਪਈਆਂ ਵਾ, ਇੱਕ ਸੌ ਤੇ ਚੁਰਾਸੀ ਵੋਟਾਂ ਤੇ ਸਾਡੀ ਜਿੱਤ ਹੋਈ ਆ।
ਠੀਕ ਹੈ ਜੀ,
ਬਹੁਤ ਜ਼ਿਆਦਾ ਸਾਥ ਭਰਾਵਾਂ ਦਿੱਤਾ ਜੀ, ਅਸੀਂ ਗਿਣਤੀ ਮਿਣਤੀ ਨਹੀਂ ਕਰ ਸਕਦੇ, ਕੋਈ ਗਿਣਤੀ ਮਿਣਤੀ ਨਹੀਂ।
ਠੀਕ ਹੈ ਜੀ। ਅੱਗੇ ਤੋਂ ਵੀ ਸਾਥ ਮਿਲੂਗਾ ਜੀ ਹਰੇਕ ਤਰ੍ਹਾਂ ਦਾ।
ਹਾਂਜੀ ਹਾਂਜੀ,
ਮੱਲਾਂ ਵਾਲੇ ਦਾ ਬਹੁਤ ਵੱਡਾ ਸਾਡੇ ਨਾਲ ਸਹਿਯੋਗ ਰਿਹਾ ਜੀ।
ਪਹਿਲਾ ਨੰਬਰ ਆ ਸਾਰੀ।
ਅੱਛਾ ਜੀ, ਹਾਂਜੀ ਬਾਈ ਜੀ।
ਪਹਿਲਾ।
ਹਾਂਜੀ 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 ਜੀ, ਬਹੁਤ ਇਲਾਕੇ ਦੇ ਸਾਡੇ ਸੱਜਣਾ ਸਹਿਯੋਗਾ ਸਾਰਿਆਂ ਨੇ ਦਿੱਤਾ ਜੀ। ਬੜੀ ਵੱਡੀ ਲੀਡ ਨਾਲ ਗੁਰਸੇਵਕ ਸਿੰਘ ਨੇ ਅੱਜ ਐਮਸੀ ਦੀ ਚੋਣ ਜਿੱਤੀ ਏ ਤੇ ਬਹੁਤ ਵੱਡੀ ਲੀਡ ਨਾਲ ਉਹਨਾਂ ਨੇ ਤੇਰਾਂ ਵਾਰਡਾਂ ਦੇ ਵਿੱਚੋਂ ਦੋ ਸੌ ਛਿਆਹਠ ਵੋਟਾਂ ਦੇ ਫਰਕ ਨਾਲ ਮਤਲਬ ਦੂਜੇ ਕੈਂਡੀਡੇਟ ਨੂੰ ਹਰਾਇਆ ਤੇ ਬਹੁਤ ਖੁਸ਼ੀ ਵਾਲੀ ਗੱਲ ਹੈ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਸੋ ਲਗਾਤਾਰ ਅਸੀਂ ਤਸਵੀਰਾਂ ਤੁਹਾਡੇ ਨਾਲ ਹੋਰ ਵੀ ਵਾਰਡ ਤੋਂ ਸਾਂਝੀਆਂ ਕ- ਕਰਦੇ ਰਵਾਂਗੇ। ਅ, ਇੱਥੇ ਆਪਾਂ ਹੋਰ ਵੀ ਗੱਲਬਾਤ ਕਰ ਲੈਣੇ ਹੈਗੇ ਆ। ਅ, ਬਾਈ ਜੀ, ਅ, ਕੀ ਨਾਂ ਜੀ ਆਪਣਾ ਜੀ?
ਅਵਤਾਰ ਸਿੰਘ ਜੀ।
ਇਹੀ ਪਿੰਡ ਜੀ?
ਨਹੀਂ, ਪਿੰਡ ਕਾਮਣ ਵਾਲਾ ਆਪਣਾ ਜੀ।
ਅੱਛਾ, ਠੀਕ ਹੈ ਜੀ। ਕਿਸ ਤਰ੍ਹਾਂ ਦੇਖਦੇ ਹੋ ਇਸ ਜਿੱਤ ਨੂੰ?
ਇਹ ਜਿੱਤ ਜਿਹੜੀ ਲੋਕਤੰਤਰ ਦੀ ਜਿੱਤ ਹੋਈ ਹੈ ਜੀ, ਬਿਲਕੁਲ ਬਿਲਕੁਲ ਸ਼ਾਂਤਮਈ ਢੰਗ ਨਾਲ ਸਾਰਾ ਇਲੈਕਸ਼ਨ ਹੋਇਆ ਜੀ, ਕੋਈ ਹੁੱਲੜਬਾਜ਼ੀ ਨਹੀਂ ਹੋਈ ਇਹਦੇ ਵਿੱਚ ਜੀ, ਤੇ ਬੜੇ ਪਿਆਰ ਸਤਿਕਾਰ ਨਾਲ ਲੋਕਾਂ ਨੇ ਸਾਡਾ ਸਾਥ ਦਿੱਤਾ ਤੇ ਬੜੇ ਵਧੀਆ ਤਰੀਕੇ ਨਾਲ ਪੋਲਿੰਗ ਹੋਈ ਹੈ ਜੀ, ਤੇ ਇਹ ਲੋਕਤੰਤਰ ਦੀ ਜਿੱਤ ਹੋਈ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇਹ ਸਾਡਾ ਸੰਵਿਧਾਨ ਦੀ ਖੂਬਸੂਰਤੀ ਹੈ ਜੀ।
ਠੀਕ ਹੈ, ਠੀਕ ਹੈ ਜੀ। ਇਹ ਮ- ਅ, ਜਿਸ ਤਰ੍ਹਾਂ ਪਿਛਲੀ ਵਾਰ ਪਿਛਲੇ ਇਲੈਕਸ਼ਨਾਂ ਵਿੱਚ ਮਾਹੌਲ ਰਹਿੰਦਾ ਰਿਹਾ ਲਗਾਤਾਰ, ਉਸ ਤਰ੍ਹਾਂ ਦੀ ਬਿਲਕੁਲ ਹਰਕੀ ਗੱਲਬਾਤ।
ਨਾ, ਬਿਲਕੁਲ ਕੋਈ ਹੁੱਲੜਬਾਜ਼ੀ ਇਸ ਵਾਰਡ ਪੰਜ ਨੰਬਰ ਵਾਰਡ ਤੇ ਕੋਈ ਹੁੱਲੜਬਾਜ਼ੀ ਨਹੀਂ ਹੋਈ।
ਠੀਕ ਹੈ ਜੀ। ਮੇਰੇ ਖਿਆਲ 'ਚ ਹੋਰ ਵੀ ਕਿਤੋਂ ਨਹੀਂ ਹੋਈ ਹੁੰਦੀ।
ਹਾਂਜੀ, ਬਾਹਰ ਪਾਸੇ ਤਾਂ ਨਹੀਂ, ਬਸ ਸਾਨੂੰ ਇੱਥੇ ਹੀ ਸਾਰਾ ਕੁਝ।
ਹਾਂ, ਮੱਲਾਂ ਵਾਲੇ ਦੇ ਵਿੱਚ ਕਿਤੇ ਨਹੀਂ ਹੋਈ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਠੀਕ ਹੈ। ਹਾਂਜੀ ਹਾਂਜੀ। ਭਾਈ ਸਾਹਿਬ ਜੀ, ਅ, ਕੀ ਕਹਿਣਾ ਚਾਹੋਗੇ ਇਸ ਜਿੱਤ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਭਾਈ ਸਾਹਿਬ ਗੁਰਸੇਵਕ ਸਿੰਘ ਆਜ਼ਾਦ ਵਾਰਡ ਤੋਂ ਖਲੋਤੇ ਜੀ, ਅਸੀਂ ਬਹੁਤ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦੇ ਜਿੰਨੇ ਮੇਰੇ ਭੈਣ ਭਰਾਵਾਂ ਨੇ ਹੱਸ ਕੇ ਰੱਜ ਕੇ ਸਾਰਿਆਂ ਨੇ ਵੋਟਾਂ ਬਹੁਤ ਤਕੜੇ ਹੋ ਕੇ ਪਾਈਆਂ ਨੇ। ਅਸੀਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਜਿਨ੍ਹਾਂ ਨੇ ਮੇਰਾ ਵੀਰ ਇੱਕ ਆਜ਼ਾਦ ਉਮੀਦਵਾਰ ਦੀ ਜਿੱਤ ਜਿਤਾਈ, ਇੱਕ ਚੰਗੇ ਬੰਦੇ ਦੀ ਆਪਾਂ ਇਨਸਾਨ ਦੀ ਜਿੱਤ ਕੀਤੀ ਆ। ਇਹਦੇ ਵਿੱਚ ਆਪਾਂ ਨੂੰ ਹਰ ਇੱਕ ਦਾ ਭਲਾ ਤੇ ਹਰ ਇੱਕ ਦੀ ਸੋਚ ਬਦਲੂਗੀ ਮੇਰਾ, ਕਿਉਂਕਿ ਨਵੀਂ ਸੋਚ ਆਊਗੀ ਤਾਂ ਆਪਣੇ ਸਾਰਿਆਂ ਦਾ ਇੱਕ ਦੂਜੇ ਨਾਲ ਵਧੀਆ ਪਿਆਰ ਬਣਿਆ ਰਹੂਗਾ। ਵੇਖੋ ਆਪਣੇ ਸਾਰਿਆਂ ਦਾ ਇਕੱਠ, ਇੱਕ ਉਹਦਾ ਬੰਦੇ ਦਾ ਪਿਆਰ ਕਰਕੇ ਸਾਰਿਆਂ ਨੂੰ ਇਕੱਠ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਮੱਲਾਂ ਵਾਲਿਆਂ, ਸੁਲਮ ਵਾਲਿਆਂ ਦਾ, ਪੰਜ ਵਾਰਡ ਵਾਲਿਆਂ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸੋ ਅ, ਬਾਈ ਜੀ, ਬਹੁਤ ਬਹੁਤ ਮੁਬਾਰਕਾਂ ਤੁਸੀਂ ਜਿੱਤੇ।
ਤੁਹਾਨੂੰ ਵੀ ਜੀ ਬਹੁਤ ਬਹੁਤ ਜੀ, ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਸਹਿਯੋਗ ਦਿੱਤਾ।
ਹਾਂ, ਕਿਸ ਤਰ੍ਹਾਂ ਦਾ ਲੱਗ ਰਿਹਾ ਜੀ? ਇਹ ਲ- ਲੱਗਦਾ ਜਿਵੇਂ ਐਮਪੀ ਐਮਐਲਏ ਬਣ ਕੇ ਹੁੰਦੇ ਜੀ।
ਬਿਲਕੁਲ ਜੀ, ਬਿਲਕੁਲ,
ਤੇ ਕਿਸ ਤਰ੍ਹਾਂ ਦੇ ਕੰਮ ਕਰੋਗੇ ਜੀ? ਬਿਲਕੁਲ ਜੀ।
ਬਹੁਤ ਵਧੀਆ ਜੀ। ਆਪਾਂ ਚੰਗੇ ਕੰਮ ਕਰਾਂਗੇ, ਨਸ਼ੇ ਦਾ ਖਾਤਮਾ ਕਰਾਂਗੇ।
ਅੱਛਾ, ਪਹਿਲਾ ਤਜਰਬਾ ਜੀ ਇਹ ਐਮਸੀ ਦਾ।
ਬਿਲਕੁਲ ਜੀ, ਪਹਿਲਾ ਜੀ ਤਜਰਬਾ
ਅੱਛਾ, ਤੇ ਨੌਜਵਾਨਾਂ ਦੇ ਜਿਹੜੇ ਅੱਜ ਕੱਲ੍ਹ ਨਸ਼ਿਆਂ ਦਾ ਬਹੁਤ ਰੁਝਾਨ ਵੱਧ ਗਿਆ ਜੀ, ਤੇ
ਵਾ ਸਭ ਤੇ ਨਕੇਲ ਕੱਸੀ ਜਾਵੇਗੀ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਕਿਹੜੀ ਆਜ਼ਾਦ ਸੀ ਤੁਸੀਂ? ਆਜ਼ਾਦ ਜੀ, ਠੀਕ ਹੈ, ਠੀਕ ਹੈ।
ਹਾਂਜੀ, ਆਜ਼ਾਦ ਉਮੀਦਵਾਰ ਸੀ ਆਪਾਂ ਜੀ।
ਕਿੰਨੀਆਂ ਵੋਟਾਂ ਨਾਲ ਜਿੱਤੇ ਹੋ ਜੀ?
ਅਸੀਂ ਜੀ ਇੱਕ ਸੌ ਸੱਠ
ਇਹ ਆਪਾਂ ਨੂੰ ਦੋ ਸੌ ਛਿਆਹਠ ਵੋਟਾਂ ਪਈਆਂ ਨੇ, ਦੋ ਸੌ ਛਿਆਹਠ ਵੋਟਾਂ।
ਠੀਕ ਹੈ, ਠੀਕ ਹੈ,
ਵਿਰੋਧੀ ਪਾਰਟੀ ਨੂੰ ਬਿਆਸੀ ਵੋਟਾਂ।
ਉਹਨਾਂ ਨੂੰ ਦੂਜੀ ਪਾਰਟੀ ਨੂੰ ਬਿਆਸੀ, ਸਿਰਫ ਝਾੜੂ ਵਾਲੀ ਪਾਰਟੀ ਨੂੰ ਬਿਆਸੀ ਵੋਟਾਂ ਪਈਆਂ ਨੇ, ਜਿਹੜੀਆਂ ਆਜ਼ਾਦ ਉਮੀਦਵਾਰ ਨੂੰ ਦੋ ਸੌ ਛਿਆਹਠ ਵੋਟਾਂ ਪਈਆਂ ਨੇ।
ਠੀਕ ਹੈ, ਠੀਕ ਹੈ, ਹੂੰ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਰੋਕ ਰੋਕੇ ਬਣਾਏ।
ਹਾਂਜੀ ਹਾਂਜੀ।
ਤੇ ਇਹ ਮੁੰਡਿਆਂ ਦੇ ਵਿੱਚ ਬੜਾ ਜੋਸ਼ ਹੈ ਜਿਹੜਾ ਗੁਰਸੇਵਕ ਸਿੰਘ ਨੂੰ ਜਿਹੜਾ ਜਿਤਾਇਆ ਹੈ, ਸਾਰੇ ਪਿੰਡ ਦੀ ਸਹਿਯੋਗ ਹੈ, ਸਾਰੇ ਏਰੀਏ ਦਾ, ਸਾਰੇ ਸ਼ਹਿਰ ਦਾ, ਜਿਹੜਾ ਉਹਨਾਂ ਨੂੰ ਆਸ ਉਮੀਦ ਹੈ ਵੀ ਇਹ ਮੁ- ਨੌਜਵਾਨ ਹੈ ਮੁੰਡਾ, ਇਹ ਵੱਧ ਚੜ੍ਹ ਕੇ ਕੰਮ ਕਰੇਗਾ।
ਅੱਛਾ, ਹਾਂ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂ ਹਾਂ ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਸੋ ਇਸ ਟਾਈਮ ਜਿਹੜਾ ਸਿਰੇ ਪਾਉ ਦੀ ਜਿਹੜੀ ਬਖਸ਼ਿਸ਼ ਕੀਤੀ ਜਾ ਰਹੀ ਹੈ, ਆਜ਼ਾਦ ਉਮੀਦਵਾਰ ਜਿਹੜੇ ਵਾਰਡ ਨੰਬਰ ਪੰਜ ਤੋਂ ਜਿੱਤੇ ਹੈਗੇ ਆ। ਸੋ ਜਿਹੜਾ ਗ੍ਰੰਥੀ ਸਿੰਘ ਵੱਲੋਂ, ਜਿਹੜਾ ਸਮੂਹ ਜਿਹੜੇ ਗੁਰਦੁਆਰਾ ਕਮੇਟੀ ਵੱਲੋਂ, ਜਿਹੜਾ ਇੱਥੇ ਉਹਨਾਂ ਦੇ ਸਮਰਥਕਾਂ ਵੱਲੋਂ ਜਿਹੜਾ ਖੁਸ਼ੀ ਦੇ ਇਜ਼ਹਾਰ ਵਜੋਂ ਗੁਰੂ ਦੀ ਬਖਸ਼ਿਸ਼ ਜਿਹੜੀ ਸਰੋਪਾ ਉਹ ਜਿਹੜਾ ਪਾ ਕੇ ਜਿਹੜਾ ਜਿਹੜਾ ਖੁਸ਼ੀ ਸਾਂਝੀ ਕੀਤੀ ਜਾ ਰਹੀ ਹੈਗੀ ਹੈ। ਆਸ਼ੀਰਵਾਦ ਗੁਰੂ ਘਰ ਦੇ ਵਿੱਚੋਂ ਵੀ ਲਿਆ ਜਾ ਰਿਹਾ। ਤੁਸੀਂ ਲਗਾਤਾਰ ਤਸਵੀਰਾਂ ਦੇਖ ਸਕਦੇ ਹੋ। ਸੋ ਬੀਬੀਆਂ ਭੈਣਾਂ ਵੱਲੋਂ ਵੀ ਜਿਹੜਾ ਲਗਾਤਾਰ ਜਿਹੜਾ ਇੱਥੇ ਆਪਣੇ ਜਿਹੜਾ ਕੋਈ ਭੈਣ ਭਰਾ ਹੈਗਾ, ਰਿਸ਼ਤੇਦਾਰ ਹੈਗਾ, ਬੀਬੀਆਂ ਵੱਲੋਂ, ਨਗਰ ਨਿਵਾਸੀਆਂ ਵੱਲੋਂ ਜਿਹੜੀ ਖੁਸ਼ੀ ਸਾਂਝੀ ਕੀਤੀ ਜਾ ਰਹੀ, ਤੁਸੀਂ ਲਗਾਤਾਰ ਤਸਵੀਰਾਂ ਦੇਖ ਰਹੇ ਹੋ। ਪਿੰਡ ਸੁਣਮਾ ਤੋਂ ਆਜ਼ਾਦ ਉਮੀਦਵਾਰ ਜਿਹੜਾ ਵਾਰਡ ਨੰਬਰ ਪੰਜ ਤੋਂ ਜਿਹੜਾ ਜਿਹੜਾ ਵਾਰਡ ਨੰਬਰ ਪੰਜ ਤੋਂ ਜਿਹੜਾ ਉਮੀਦਵਾਰ ਹੈਗੇ ਆ, ਜਿੱਤੇ ਹੈਗੇ ਆ ਗੁਰਸੇਵਕ ਸਿੰਘ ਦੀ ਧਰਮ ਪਤਨੀ ਦਲਜੀਤ ਕੌਰ। ਸੋ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹੈਗੇ ਆ।